ਆ ਜਿਹੜਾ ਉੱਠਦਾ ਬਾਰਡਰ ਵਾਲੇ ਆ, ਬਾਰਡਰ ਵਾਲੇ ਆ, ਉਹ ਬਾਰਡਰ ਦੇ ਪਰਲੇ ਪਾਸੇ ਜਾ ਕੇ ਨਲਕਾ ਪੱਟ ਦਿੰਦਾ, ਇੱਥੇ ਨਲਕਾ ਲਵਾਇਆ ਨਹੀਂ ਕੋਈ। It's not a 9 to 5 job, Mister Sunny Deol. Sunny Deol ਸਾਹਿਬ, ਇਹ 9 ਤੋਂ 5 ਵਾਲੀ ਡਿਊਟੀ ਨਹੀਂ ਹੈਗੀ ਰਾਜਨੀਤੀ, 24 ਘੰਟੇ ਡਿਊਟੀ ਹੈ। ਕੋਈ ਪਤਾ ਨਹੀਂ ਕਦੋਂ ਕਿਸੇ ਬਿਮਾਰ ਮਾਂ ਦਾ ਫੋਨ ਆ ਜੇ, ਕੋਈ ਪਤਾ ਨਹੀਂ ਕਦੋਂ ਕਿਸੇ ਨੂੰ 1 ਵਜੇ, 2 ਵਜੇ ਹਸਪਤਾਲ 'ਚ ਦਾਖਲ ਕਰਾਉਣਾ ਪੈ ਜੇ, ਉੱਥੇ ਫੋਨ ਕਰਨਾ ਪੈ ਜੇ। ਇਹ ਨਲਕਿਆਂ ਪੱਟਣ ਵਾਲੀ ਰਾਜਨੀਤੀ ਨਹੀਂ ਹੈਗੀ। ਗੱਲ ਨਹੀਂ, ਬਾਤ ਨਹੀਂ, ਆ ਕੇ ਵੋਟ ਤੁਸੀਂ ਵੀ। ਮੈਂ ਹੁਣ ਕੀ ਕਵਾਂ ਯਾਰ, ਮੈਂ ਨਹੀਂ ਬੋਲਦਾ ਯਾਰ। ਤੁਹਾਡਾ ਹੁੰਦਾ ਨਹੀਂ ਵੀ ਮੈਂ ਤਾਂ ਤੁਹਾਡੇ ਨਾਲ ਰੁੱਸਿਆ ਹੋਇਆ, ਉਹ ਗੱਲ ਹੈ ਯਾਰ। ਮੈਂ ਕੋਈ ਦੇਖ ਤਾਂ ਲਿਆ ਕਰੋ ਵੀ ਆਊਗਾ ਕਿ ਨਹੀਂ ਆਊਗਾ। ਤੁਹਾਡਾ ਉਹ ਚੱਕ ਕੇ ਭੇਜਤਾ, ਕਦੇ ਆਇਆ? ਚਲੋ ਇੱਥੇ ਛੱਡੋ, ਪਾਰਲੀਮੈਂਟ 'ਚ ਨਹੀਂ ਗਿਆ ਯਾਰ ਕਦੇ। ਮੈਂ ਵੀ ਰਿਹਾ 14 ਤੋਂ 22 ਤੱਕ, 19 ਚ ਭੇਜਿਆ ਤੁਸੀਂ ਉਹਨੂੰ, 3 ਸਾਲ 'ਚ ਮੈਂ ਨਹੀਂ ਦੇਖਿਆ ਕਦੇ ਉਹ। ਫਿਰ ਤੁਸੀਂ ਕਿੱਥੋਂ ਆਪਦੀਆਂ ਹੱਲ ਕਰਾ ਲਓਗੇ ਮੁਸ਼ਕਲਾਂ? ਤੁਸੀਂ ਐਮਪੀ ਨੂੰ ਦੱਸੋ, ਐਮਪੀ ਜਿਹੜਾ ਹੁੰਦਾ ਹੈ ਲੋਕਾਂ 'ਚ ਤੇ ਸਰਕਾਰ 'ਚ ਬ੍ਰਿਜ ਹੁੰਦਾ ਹੈ ਐਮਪੀ। ਮੈਂ ਸੰਗਰੂਰ ਦੇ ਵਪਾਰੀਆਂ ਨੇ, ਮੈਂ ਉਹਨਾਂ ਨੂੰ ਆਪ ਲੈ ਕੇ ਜਾਂਦਾ ਰਿਹਾ, ਕਦੇ ਕਿਸੇ ਮਿਨਿਸਟਰ ਕੋਲੇ, ਕਦੇ ਕਿਸੇ ਮਿਨਿਸਟਰ ਕੋਲੇ। ਐਮਪੀ ਦਾ ਐਮਪੀ ਦਾ ਹੱਕ ਬਣਦਾ। ਤੁਸੀਂ ਇੱਥੇ 2.5 ਕਿਲੋ ਦਾ ਹਾਥ ਇੱਕ ਵਾਰੀ ਦਿਖਾਤਾ, ਮੁੜ ਕੇ ਤੁਸੀਂ 1 ਕਿਲੋ ਦੇ ਵੀ ਨਹੀਂ ਰਹੇ। ਹੱਦ ਹੈ। ਸ਼ੂਟਿੰਗ ਕਰਨ, ਮੱਥਾ ਟੇਕਣ ਇੱਥੇ ਆ ਜਾਂਦਾ ਦਰਬਾਰ ਸਾਹਿਬ, ਇੱਥੋਂ 40 ਕਿਲੋਮੀਟਰ ਦੂਰ ਹੈ ਯਾਰ, ਕਮਾਲ ਹੈ, ਆਪਦੇ ਹਲਕੇ ਚ ਆ ਜਾ ਯਾਰ। ਲੋਕ ਵੋਟਾਂ ਰੱਬ ਮੰਨ ਕੇ ਪਾਉਂਦੇ ਆ, ਰੱਬ ਮੰਨ ਕੇ ਕਿ ਇਸ ਬੰਦੇ ਦੇ ਹੱਥ 'ਚ ਸਾਡੀ ਕਿਸਮਤ ਹੈ। ਹੁਣ ਵੋਟ ਨੂੰ ਕੋਈ ਐ ਨਾ ਸਮਝ ਲਿਓ ਕਿ ਵੋਟ ਇੱਕ ਹੀ ਇੱਕ VOTING ਡੇ ਹੈ, ਉਹਦੇ ਸੁੱਚ ਦੱਬਣੀ ਹੈ। ਨਾ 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 ਨਾ, ਤੁਹਾਡੇ ਵੋਟਰ ਕਾਰਡਾਂ ਤੇ ਭਗਤ ਸਿੰਘ ਦੇ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭੇ, ਲਾਲਾ ਲਾਜਪਤ ਰਾਏ ਹੋਰਾਂ ਦੇ ਖੂਨ ਨਾਲ ਲਿਖਿਆ ਹੋਇਆ ਤੁਹਾਡਾ ਵੋਟਰ ਕਾਰਡ। ਉਹਨਾਂ ਨੇ ਵੋਟਾਂ ਪਾਉਣ ਦਾ ਹੱਕ ਲੈ ਕੇ ਦਿੱਤਾ, ਚੱਕ ਕੇ ਕਿਸੇ ਨੂੰ ਵੀ ਪਾ ਦਿੰਨੇ ਆ ਯਾਰ ਆਪਾਂ। ਉਹ ਵੀ ਉਹ ਪਾਰਟੀਆਂ ਕੀ ਸਮਝਦੀਆਂ ਨੇ, ਗੁਰਦਾਸਪੁਰ ਵਾਲੇ ਹੈ, ਫੇਮਸ ਬੰਦੇ ਕੋ ਡਾਲ ਦੇਤੇ ਹੈ। ਹੁਣ ਕਿਸੇ ਹੋਰ ਨੂੰ ਲਿਆਉਣਗੇ ਇੱਥੇ, ਉਹਨਾਂ ਨੂੰ ਪਾ ਦਿਓ। ਫਿਰ ਭਾਲਦੇ ਰਹੋ ਵੀ ਕਿੱਥੇ ਹੈ। ਬੰਦੇ ਆਪਦੇ ਚੋਂ ਜਿਤਾਓ, ਬੰਦੇ ਆਪਦੇ ਚੋਂ ਖੜੇ ਕਰੋ, ਆਪਦੇ ਚੋਂ ਨਿਕਲੋ, ਆਪ ਨਿਕਲੋ, ਆਪ ਫੁੱਟੋ।
ਆਂਡੇ ਦੀ ਕਿਸਮਤ 'ਚ, ਆਂਡਾ ਜਿਹੜਾ ਨਾ, ਜਿਹੜਾ ਵੀ ਆਂਡਾ ਮੁਰਗੀ ਦਾ ਭਾਵੇਂ, ਆਂਡੇ ਦੀ ਕਿਸਮਤ 'ਚ ਟੁੱਟਣਾ ਲਿਖਿਆ ਹੈ। ਆਂਡੇ ਨੇ, ਆ ਗੱਲ ਨੋਟ ਕਰ ਲਿਓ ਕਿ ਭਗਵੰਤ ਮਾਨ ਕਹਿ ਕੇ ਗਿਆ ਸੀ, ਆਂਡੇ ਦੀ ਕਿਸਮਤ 'ਚ ਟੁੱਟਣਾ ਲਿਖਿਆ, ਆਂਡੇ ਨੇ ਟੁੱਟਣਾ ਹੀ ਟੁੱਟਣਾ। ਫਰਕ ਇੰਨਾ ਕੁ ਹੈ, ਜੇ ਆਂਡਾ ਬਾਹਰਲੀ ਫੋਰਸ ਨਾਲ ਟੁੱਟਦਾ ਤਾਂ ਅੰਦਰਲੀ ਜ਼ਿੰਦਗੀ ਖਤਮ, ਜੇ ਆਂਡਾ ਅੰਦਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਸ਼ੁਰੂ। ਇੰਨਾ ਫਰਕ ਹੈ ਬਸ। ਅੰਦਰੋਂ ਫੁੱਟੋ, ਆਪ ਫੁੱਟੋ। ਕੀ ਗੱਲ ਵੀ ਤੁਹਾਡੇ ਚੋਂ ਕਿਉਂ ਨਹੀਂ ਬਣ ਸਕਦਾ ਕੋਈ ਐਮਪੀ? ਬੰਬੇ ਤੋਂ ਲੈਣਾ ਜ਼ਰੂਰੀ ਹੈ? ਤੁਹਾਡੇ ਚੋਂ ਕਿਉਂ ਨਹੀਂ ਬਣ ਸਕਦੇ ਐਮਐਲਏ? ਆ ਬੜੇ ਹੀ ਨੇ, ਭੋਏ ਵਾਲੇ ਬੈਠੇ ਆ, ਉਹ ਕਰਤਾਰਪੁਰ ਵਾਲੇ ਬੈਠੇ ਆ। ਕੀ ਗੱਲ ਤੁਹਾਡੇ ਚੋਂ ਕਿਉਂ ਨਹੀਂ ਬਣ ਸਕਦੇ ਬਈ? ਸਾਨੂੰ ਲਾਲ ਬੱਤੀ ਵਾਲੀਆਂ ਗੱਡੀਆਂ 'ਚ ਬਹਿਣਾ ਨਹੀਂ ਆਉਂਦਾ, ਸਾਨੂੰ ਫੈਸਲੇ ਨਹੀਂ ਲੈਣੇ ਆਉਂਦੇ। ਕੀ ਕਹਿੰਦੇ ਸੀ ਪਹਿਲਾਂ? ਭਗਵੰਤ ਮਾਨ ਕੋਲੇ ਤਜਰਬਾ ਨਹੀਂ। ਮੈਂ ਕਿਹਾ ਲੋਕ ਦੁਖੀ ਤਜਰਬੇਕਾਰਾਂ ਤੋਂ ਨੇ। ਫਿਰ ਕਹਿੰਦੇ 6 ਮਹੀਨੇ ਨਹੀਂ ਚੱਲਣੀ, ਚੱਲ ਗਈ। ਬਿਜਲੀ ਨਹੀਂ ਫ੍ਰੀ ਹੋਣੀ, ਹੋ ਗਈ। ਸਾਲ ਨਹੀਂ ਕੱਟਦਾ, ਸਾਲ ਵੀ ਕੱਟ ਲਿਆ। ਦੂਜਾ ਸਾਲ ਨਹੀਂ ਲੱਗਣ ਦਿੰਦੇ ਇਹਨੂੰ, ਦੂਜਾ ਵੀ ਲੱਗ ਗਿਆ। 2 ਸਾਲ ਤੋਂ ਪਹਿਲਾਂ ਪਹਿਲਾਂ ਸੱਟ ਲੈਣਾ ਕੰਮ। ਜਲੰਧਰ ਨਹੀਂ ਜਿੱਤ ਸਕਦੇ, ਜਿੱਤ ਲਈ। ਹੁਣ ਕਹਿੰਦੇ ਲੋਕ ਸਭਾ 'ਚ ਦੇਖਿਓ, ਸ਼ਰਤ ਲਾ ਕੇ ਕਹਿਣਾ ਮੈਂ ਲੋਕ ਸਭਾ 'ਚ, ਮੈਂ ਤੁਹਾਡੇ ਬਿਹਾਫ ਤੇ ਕਹਿਣਾ, ਮੈਂ ਮਾਣ ਨਾਲ ਕਹਿਣਾ, ਪ੍ਰਾਊਡ ਨਾਲ ਨਹੀਂ ਕਹਿੰਦਾ। ਲੋਕ ਸਭਾ ਦੇ ਵਿੱਚ ਜਿਸ ਕਿਸਮ ਦਾ ਪਿਆਰ ਮਿਲ ਰਿਹਾ ਮੈਂ ਲੋਕਾਂ 'ਚ, ਕਿਉਂਕਿ ਤਾਂ ਲੋਕਾਂ ਜਾਂਦੇ ਨਹੀਂ ਨਾ, ਇਹ ਤਾਂ ਕਨਵੈਂਟ ਸਕੂਲਾਂ 'ਚ ਪੜ੍ਹੇ ਨੇ, ਪੰਜਾਬੀ ਬੋਲਣੀ ਨਹੀਂ ਆਉਂਦੀ। ਉਹ ਕਹਿ ਦਿੰਦੀ ਆ ਹਰਸਿਮਰਤ ਕੌਰ, ਪਹਿਲਾਂ ਚੋਨਾ ਫਿਰ ਚੋਨਾ। ਮੈਂ ਕਿਹਾ ਦੁਬਾਰਾ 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 ਕਰੀ, ਕਹਿੰਦੇ ਚੋਨਾ ਫਿਰ ਚੋਨਾ। ਮੈਂ ਕਿਹਾ ਪਹਿਲਾਂ ਝੋਨਾ ਕਹਿੰਦੀ ਹੈ ਜਾਂ ਚੋਣਾ ਕਹਿੰਦੀ ਹੈ, ਪਤਾ ਹੀ ਨਹੀਂ। ਸੁਖਬੀਰ ਬਾਦਲ ਕੋਲੇ ਗੰਨੇ ਵਾਲੇ ਵਪਾਰੀ ਮਤਲਬ ਚਲੇ ਗਏ ਗੰਨੇ ਦੇ ਕਿਸਾਨ ਵੀ ਸਾਡੇ ਪੈਸੇ ਮਿੱਲਾਂ ਨਹੀਂ ਦਿੰਦੀਆਂ, ਜਦੋਂ ਡਿਪਟੀ ਸੀਐਮ ਸੀ। ਕਹਿੰਦਾ ਹਾਂ ਮੈਨੂੰ ਪਤਾ ਹੈ, ਗੰਨਾ ਤਾਂ ਬੀਜਣਾ ਵੀ ਬਹੁਤ ਔਖਾ ਹੈ। ਉਹ ਕਹਿੰਦਾ ਜੀ ਕਿਵੇਂ? ਕਹਿੰਦਾ ਦੇਖੋ ਪਹਿਲਾਂ ਗੁੜ ਦੀਆਂ ਛੋਟੇ ਛੋਟੀਆਂ ਡਲੀਆਂ ਕਰਨੀਆਂ ਪੈਂਦੀਆਂ, ਫਿਰ ਐਂ ਦੱਬਣਾ ਪੈਂਦਾ। ਉਹ ਕਹਿੰਦੇ ਆਓ ਚੱਲੀਏ ਛੱਡੋ। ਜਦੋਂ ਧਰਤੀ ਨਾਲ ਕੋਈ ਲਿੰਕ ਹੀ ਨਹੀਂ, ਪੜ੍ਹੀ ਪਹਾੜਾਂ ਵਾਲੇ ਸਕੂਲਾਂ 'ਚ ਹੈ, ਕੀ ਕੀ ਮੁਕਾਬਲਾ ਕਰ ਲੈਣਗੇ ਸਾਡਾ? ਮੈਨੂੰ ਪੱਤਰਕਾਰ ਕਹਿੰਦੇ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡਿਆਂ ਦੇ ਦਿਮਾਗ ਖਰਾਬ ਹੋ ਗਏ, ਤੁਹਾਡਾ ਹੋਇਆ ਨਹੀਂ। ਮੈਂ ਕਿਹਾ ਫਰਕ ਇੰਨਾ ਕੁ ਹੈ, ਪਹਿਲਾਂ ਵਾਲੇ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਿਆ, ਬਸ ਇੰਨਾ ਫਰਕ।
ਮੈਨੂੰ ਕੋਈ ਮਸ਼ਹੂਰੀ ਦੀ ਲੋੜ ਨਹੀਂ ਯਾਰ, ਮੈਨੂੰ ਤਾਂ 17.5 ਸਾਲ ਦੇ ਨੂੰ ਤੁਸੀਂ ਸਟਾਰ ਬਣਾਤਾ ਸੀ। ਕਿੰਨੀ ਵਾਰੀ ਮੈਂ ਪਠਾਨਕੋਟ ਇੱਥੇ ਸ਼ੋਅ ਕਰਨ ਆਇਆ ਹੋਊਂਗਾ, ਤੁਸੀਂ ਦੇਖੇ ਵੀ ਹੋਣਗੇ ਕਈਆਂ ਨੇ ਸ਼ੋਅ, ਹੈ ਨਾ? ਪਠਾਨਕੋਟ ਦੇ ਵਿੱਚ ਭਗਵੰਤ ਮਾਨ ਨਾਈਟ ਫਲਾਨਾ। ਕੋਈ ਪੈਸੇ ਦੀ ਕਮੀ? ਪੈਸੇ ਕਰਕੇ ਆਏ ਕਿ ਇੱਧਰੋਂ ਪੈਸੇ ਕਮਾਉਣੇ, ਹਰਾਮ ਦੇ ਪੈਸੇ ਕਮਾਈਏ? ਜਦੋਂ ਪਰਮਾਤਮਾ ਨੇ ਇੰਨੀ ਕਲਾ ਦੇਤੀ, ਫਿਰ ਮੈਂ ਉੱਥੋਂ ਹੀ ਕਮਾ ਲੈਂਦਾ। ਜਾਂ ਤਾਂ ਉੱਥੇ ਪੈਸੇ ਦੀ ਕਮੀ ਹੁੰਦੀ ਨਾ, ਫਿਰ ਮੈਂ ਇੱਧਰ ਆਉਂਦਾ। ਇੱਧਰ ਆ ਕੇ ਮੈਂ ਪੈਸਾ ਖਾਊਂਗਾ? ਇੱਕ ਗੱਲ ਦੀ ਗਾਰੰਟੀ ਦੇ ਦੇਣਾ, ਇੱਕ ਪਾਸੇ 1 ਰੁਪਈਆ ਪਿਆ ਹੋਵੇ ਤੁਹਾਡਾ ਪਬਲਿਕ ਮਨੀ, ਇੱਕ ਪਾਸੇ 1 ਰੁਪਈਆ ਪਿਆ ਹੋਵੇ, ਇੱਕ ਪਾਸੇ ਸਲਫਾਸ ਦੀ ਗੋਲੀ ਪਈ ਹੋਵੇ, ਮੈਨੂੰ ਕੋਈ ਚੁਣਨ ਵਾਸਤੇ ਆਫਰ ਦੇ ਦੇ ਕਿ ਕੀ ਖਾਏਗਾ ਦੋਨਾਂ ਚੋਂ, ਮੈਂ ਸਲਫਾਸ ਦੀ ਗੋਲੀ ਖਾਊਂਗਾ। ਗੱਲ ਨਹੀਂ ਬਾਤ ਨਹੀਂ, ਚੱਕ ਕੇ ਹੋਟਲ ਵੀ ਸਾਡੇ ਸਾਰੇ, ਬੱਸਾਂ ਵੀ ਸਾਡੀਆਂ ਸਾਰੀਆਂ, ਢਾਬੇ ਵੀ ਸਾਡੇ ਸਾਰੇ, ਰੇਤਾ ਵੀ ਸਾਡਾ, ਠੇਕੇ ਵੀ ਸਾਡੇ। ਪਤਾ ਨਹੀਂ ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਅੰਦਰ ਆ ਸਕਦੇ ਉੱਪਰ। ਲੈ ਗਏ ਨਾਲ, ਇਹ ਤੋਂ ਪਹਿਲਾਂ ਵਾਲੇ ਉਹਨਾਂ ਦੇ ਲੈ ਗਏ। ਕੀ ਕੀ ਲੈ ਗਏ ਨਾਲ? ਬਦਨਾਮੀ ਉਹ ਲੈ ਕੇ ਗਏ ਆ। ਓਏ ਚਾਰ ਬੰਦਿਆਂ ਦੀ ਕੋਈ ਜ਼ਿੰਦਗੀ ਬਦਲ ਦੋ, ਓਏ ਕੋਈ ਦੁਆਵਾਂ ਲੈ ਲਓ, ਚਾਰ ਬੰਦੇ ਯਾਦ ਰੱਖ ਲੈਣਗੇ। ਸੁਰਜੀਤ ਪਾਤਰ ਨੇ ਕਿਹਾ, ਇੰਨਾ ਸੱਚ ਨਾ ਬੋਲ ਕੇ ਕੱਲਾ ਰਹਿ ਜਾਵੇਂ, ਚਾਰ ਕ ਬੰਦੇ ਛੱਡ ਲੈ ਮੋਢਾ ਦੇਣ ਲਈ। ਇੱਥੇ ਮੋਢਾ ਦੇਣ ਵਾਸਤੇ ਲੋਕ ਨਹੀਂ ਹੁੰਦੇ। ਜਿੰਨਾ ਚਿਰ ਦੇਖੋ, ਸ਼ਾਇਰ ਨੇ ਲਿਖਿਆ, ਜ਼ਿੰਦਗੀ ਕੀ ਹੈ ਆਪਣੀ? ਆਪਣੀ ਜ਼ਿੰਦਗੀ ਕੀ ਹੈ? ਆਦਮੀ। ਆਪਾਂ ਆਦਮੀ ਕਹਿੰਦੇ, ਆਦਮੀ, ਦਮ ਆ, ਦਮ ਨਾ ਆਇਆ ਤਾਂ ਬਸ ਖਤਮ। ਦਮ ਆ ਰਿਹਾ ਤਾਂ ਆਦਮੀ। ਕਾਦੇ ਵਾਸਤੇ ਪਾਪ ਕਮਾਈ ਜਾਂਦੇ ਆ? ਮੁਹੰਮਦ ਬਖਸ਼ ਬੜਾ ਵੱਡਾ ਸ਼ਾਇਰ ਹੋਇਆ, ਸੂਫੀ ਸ਼ਾਇਰ। ਉਹ ਕਹਿੰਦਾ, ਜਿਨ੍ਹਾਂ ਵਾਸਤੇ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ, ਪੈਰ ਪਸਾਰ ਪਿਆਂ ਵਿੱਚ ਵਿਹੜੇ, ਚੱਕੋ ਚੱਕੋ ਕਰਦੇ, ਸੂਰਜ ਨਹੀਂ ਛਿਪਣ ਦਿੰਦੇ। ਸਾਹਾਂ ਦੀ ਹੈ ਗੱਲ, ਸਾਹਾਂ ਦੀ ਹੈ ਜੀ, ਸਾਹਾਂ ਦੀ ਤੰਦ ਦੀ ਗੱਲ ਹੈ ਜੀ। ਤੰਦ ਟੁੱਟ ਗਈ ਤਾਂ ਮਲਾਜੇਦਾਰੀ ਟੁੱਟ ਗਈ, ਬਸ ਹੋਰ ਕੀ ਹੈ? ਹੋਰ ਕੁਝ ਨਹੀਂ। ਆਪਾਂ ਵੀ ਗੱਲਾਂ ਕਰਦੇ ਹਾਂ, ਹਜੇ ਪਰਸੋਂ ਮੈਨੂੰ ਮਿਲਿਆ ਸੀ ਯਾਰ, ਆਹ ਗੱਲਾਂ ਕਰਦਾ ਸੀ, ਐਂ ਕਰਾਂਗੇ। ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ, ਪਲ ਕੀ ਖਬਰ ਨਹੀਂ ਸਮਾਨ 80 ਸਾਲ ਕਾ।
ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਇਨਸਾਫ ਦਾ ਦਿਨ ਨਹੀਂ ਚੜ੍ਹਨਾ। ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਜਿਨ੍ਹਾਂ ਕੋਲੇ ਲੱਖਾਂ ਤੇ ਕਰੋੜਾਂ ਨੇ, ਮੈਨੂੰ ਬੁਲਾਉਂਦੇ ਪਏ ਨੇ, ਜਾ ਸਕਦਾ ਵਾਂ ਪਰ ਨਹੀਂ ਜਾਂਦਾ। ਸਭ ਤੋਂ ਵੱਧ ਸਾਹਾਂ ਦਾ ਭਾਰ ਹੀ ਭਾਰੀ ਹੈ, ਮੈਂ ਪਰਖ ਲਿਆ। ਸਭ ਤੋਂ ਵੱਧ ਸਾਹਾਂ ਦਾ ਭਾਰ ਹੀ ਭਾਰੀ ਹੈ, ਮੈਂ ਪਰਖ ਲਿਆ। ਜਰਾ ਸੋਚੋ, ਡੁੱਬਣ ਤੋਂ ਬਾਅਦ ਬੰਦਾ ਤਰ ਨਹੀਂ ਜਾਂਦਾ? ਜਿੰਨਾ ਚਿਰ ਸਾਹ ਨੇ ਓਨਾ ਚਿਰ ਡੁੱਬੋਗੇ, ਜਦੋਂ ਸਾਹ ਨਿਕਲ ਕੇ ਉੱਪਰ ਆ ਜਾਓਗੇ। ਇਹਦਾ ਮਤਲਬ ਭਾਰ ਕਿਹਦਾ ਸੀ? ਸਾਹਾਂ ਦਾ। ਸੋ ਕਾਹਦੇ ਵਾਸਤੇ ਯਾਰ ਕਿਸੇ ਦੇ ਹੱਕ ਮਾਰੀ ਜਾਂਦੇ ਹੋ? ਕਿਸੇ ਗਰੀਬ ਦੇ ਰੋਟੀ ਖਾ ਲੈਣ ਦਿਓ ਉਹਨੂੰ ਯਾਰ, ਐਂ ਕਿਉਂ ਖੋਹਦੇ ਹੋ? ਬੁਰਕੀਆਂ ਕਿਉਂ ਖੋਹਦੇ ਹੋ ਕਿਸੇ ਦੇ ਮੂੰਹ ਚੋਂ? ਮੈਂ ਤੁਹਾਨੂੰ ਅੰਨਦਾਤੇ ਸਮਝਦਾ। ਤੁਸੀਂ ਬਹੁਤ ਸਾਰੇ ਘਰਾਂ ਦੇ ਚੁੱਲ੍ਹੇ ਚਲਾਉਂਦੇ ਹੋ, ਸਰਕਾਰ ਨੂੰ ਟੈਕਸ ਦਿੰਦੇ ਹੋ, ਅਸੀਂ ਉਸੇ ਟੈਕਸ ਨਾਲ ਬਹੁਤ ਸਾਰੀਆਂ ਸਹੂਲਤਾਂ ਦਿੰਦੇ ਹਾਂ। ਸੋ ਵਪਾਰੀ ਵਰਗ ਨੂੰ ਮੈਂ ਕਹਿੰਦਾ ਕਿ ਤੁਹਾਨੂੰ ਚੋਰ ਕਰਕੇ ਜਾਣਿਆ ਜਾਂਦਾ ਵੀ ਪਤਾ ਨਹੀਂ ਚੋਰੀ ਕਰਦੇ ਹੋ। ਨਹੀਂ, ਜੇ ਤੁਹਾਡਾ ਪੈਸਾ ਤੁਹਾਡੇ ਤੇ ਲੱਗਣ ਲੱਗ ਜੇ ਤੇ ਤੁਹਾਨੂੰ ਵਿਸ਼ਵਾਸ ਹੋ ਜੇ ਕਿ ਸਾਡਾ ਪੈਸਾ ਸਰਕਾਰ ਸਾਡੇ ਤੇ ਲਾਉਂਦੀ ਹੈ, ਚਾਹੇ ਮੁਹੱਲਾ ਕਲੀਨਿਕ ਖੋਲ੍ਹ ਲੇ, ਚਾਹੇ ਹਸਪਤਾਲ ਖੋਲ੍ਹ ਲੇ, ਚਾਹੇ ਟਰਾਮਾ ਸੈਂਟਰ ਬਣਾ ਦੇ, ਚਾਹੇ ਹਾਈਵੇ ਬਣਾ ਦੇ, ਤਾਂ ਤੁਸੀਂ ਸਹੀ ਟੈਕਸ, ਪੂਰਾ ਪ੍ਰੋਪਰ ਟੈਕਸ ਦੇਣ ਲੱਗ ਜਾਓਗੇ। ਸਾਡੀ ਇਹ 2 ਸਾਲ ਦਾ ਐਕਸਪੀਰੀਅੰਸ ਹੈ, ਸਾਡਾ ਰੈਵਨਿਊ ਵੱਧ ਗਿਆ, ਅਸੀਂ ਕੁਝ ਵੀ ਨਹੀਂ ਕੀਤਾ, ਵਪਾਰੀ ਵੈਸੇ ਹੀ ਟੈਕਸ ਦੇਣ ਲੱਗੇ, ਕਹਿੰਦੇ ਯਾਰ ਚੰਗੇ ਬੰਦੇ ਆ ਗਏ, ਸਾਡੇ ਤੇ ਲਾਉਣਗੇ, ਕੋਈ ਗੱਲ ਨਹੀਂ। ਇਸ ਗੱਲ ਵਾਸਤੇ ਆਪਦੇ ਆਪ ਵਾਸਤੇ ਤਾੜੀ ਮਾਰ ਲਓ ਇੱਕ। ਸਰਕਾਰਾਂ ਦਾ ਕੰਮ ਹੁੰਦਾ ਬਿਜ਼ਨਸ ਨੂੰ ਓਪਰਚੁਨਿਟੀ ਦੇਣਾ, ਵਪਾਰੀ ਦਾ ਕੰਮ ਹੈ ਆਪਣੇ ਬਿਜ਼ਨਸ ਨੂੰ ਵਧਾਉਣਾ, ਸਰਕਾਰਾਂ ਦਾ ਫਰਜ਼ ਹੈ ਉਸ ਬਿਜ਼ਨਸ ਨੂੰ ਵਧਾ ਕੇ ਆਪਦੇ ਲੋਕਾਂ ਨੂੰ ਕੰਮ ਤੇ ਲਾਉਣਾ। ਉਹ ਤੁਸੀਂ ਕਰ ਰਹੇ ਹੋ। ਤੁਸੀਂ ਅੱਜ ਦੱਸਿਆ ਬਹੁਤ ਸਾਰੀਆਂ ਕਮੀਆਂ ਵੀ ਨੇ ਹਜੇ, 75 ਸਾਲ ਪੁਰਾਣੇ ਪੰਗੇ ਨੇ, ਹੌਲੀ ਹੌਲੀ ਠੀਕ ਹੋ ਜਾਣਗੇ, ਯਕੀਨ ਰੱਖਿਓ। ਪਹਿਲੀ ਗੱਲ ਤਾਂ ਇਹ, ਇਦੂੰ ਪਹਿਲਾਂ ਐਂ ਕਦੇ ਸਾਰੀ ਪੰਜਾਬ ਸਰਕਾਰ ਕਦੇ ਤੁਹਾਡੇ ਸਾਹਮਣੇ ਬੈਠੀ ਹੈ ਤੁਹਾਡੇ ਘਰੇ ਆ ਕੇ? ਹੈਂ ਜੀ, ਹੋ ਹੀ ਨਹੀਂ ਸਕਦਾ। ਪਹਿਲਾਂ ਸਰਕਾਰ ਹੀ ਨਹੀਂ ਇਕੱਠੀ ਹੁੰਦੀ ਸੀ, ਇੱਥੇ ਤਾਂ ਇਕੱਠੇ ਕੀ ਆਉਣਾ ਉਹਨਾਂ ਨੇ। ਚਾਰ ਇੱਧਰ ਨੂੰ ਹੁੰਦੇ ਸੀ, ਪੰਜ ਉੱਧਰ ਨੂੰ ਹੁੰਦੇ ਸੀ। ਸੋ ਉਹਨਾਂ ਤੇ ਯਕੀਨ ਨਾ ਕਰਿਓ, ਹੁਣ ਤੁਰੇ ਫਿਰਦੇ ਆ। ਪਰ ਐਂ ਲੋਕਤੰਤਰ ਹੈ, ਲੋਕਤੰਤਰ ਹੈ, ਤੁਸੀਂ ਮਰਜ਼ੀ ਦੇ ਮਾਲਕ ਹੋ। ਮੈਂ ਤੁਹਾਨੂੰ ਕਿਵੇਂ ਕਹਿ ਸਕਦਾ ਵੀ ਮੈਨੂੰ ਹੀ ਵੋਟਾਂ ਪਾਓ, ਮਰਜ਼ੀ ਹੈ ਤੁਹਾਡੀ। ਪਰ ਘੱਟੋ ਘੱਟ ਤੁਹਾਡੀ ਵੋਟ ਜਿੱਥੇ ਜਾਂਦੀ ਹੈ ਸਹੀ ਜਗ੍ਹਾ ਤੇ ਤਾਂ ਪਹੁੰਚੇ। ਆ ਚੰਡੀਗੜ੍ਹ ਵੋਟਾਂ ਦੇਖ ਲਿਆ ਮੇਅਰ ਵਾਲਾ ਤੁਸੀਂ, ਹੈਂ ਵੀਡੀਓ ਦੇਖੀ ਹੈ ਜੀ ਚੰਡੀਗੜ੍ਹ ਦੀਆਂ? 36 ਵੋਟਾਂ ਗਿਣਨੀਆਂ ਸੀ, ਕਿਵੇਂ ਗਿਣੀਆਂ ਜਾ ਰਹੀਆਂ ਨੇ 36 ਵੋਟਾਂ? ਸੁਪਰੀਮ ਕੋਰਟ ਨੇ ਦੇਖੀ ਜਦੋਂ ਉਹ ਬੰਦਾ ਬੁਲਾਇਆ ਪ੍ਰੈਜ਼ਾਈਡਿੰਗ ਅਫਸਰ, ਕਿਵੇਂ ਵੋਟਾਂ ਪਾ ਰਿਹਾ ਸੀ ਉਹ? ਵੋਟਾਂ ਗਿਣ ਕਿਵੇਂ ਰਿਹਾ ਸੀ?
ਕੈਮਰੇ ਕਨੀ ਦੇਖ ਕੇ ਵੋਟਾਂ ਕੱਟੀ ਜਾਂਦਾ ਸੀ, ਅੱਠ ਵੋਟਾਂ ਕੱਟਤੀਆਂ। ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਕਿਹਾ ਅੱਠ ਦੀਆਂ ਅੱਠੇ ਕੋਈ ਗਲਤੀ ਨਹੀਂ ਸੀ, ਅੱਠ ਦੀਆਂ ਅੱਠੇ ਆਮ ਆਦਮੀ ਪਾਰਟੀ ਦੀਆਂ ਸੀ। ਚਲੋ ਗਿਣੋ ਇਹਨਾਂ ਨੂੰ। ਗਿਣ ਗਏ, ਚੰਡੀਗੜ੍ਹ ਆਪਣਾ ਮੇਅਰ ਬਣ ਗਿਆ ਜੀ, ਦੇਖ ਲਓ। ਐਸਐਸਪੀ ਚੰਡੀਗੜ੍ਹ ਪਹਿਲਾਂ ਹੀ ਪੰਜਾਬ ਕੇਡਰ ਚੋਂ ਹੁੰਦਾ ਹੈ। ਸੋ ਚੰਡੀਗੜ੍ਹ ਸਾਡਾ ਹੈ। ਪਰ ਘੱਟੋ ਘੱਟ ਮੈਂ ਕਹਿਣਾ, ਚਾਹੇ ਅਸੀਂ ਹਾਰ ਵੀ ਜਾਂਦੇ, ਕੋਈ ਗੱਲ ਨਹੀਂ। ਪਠਾਨਕੋਟ ਚੋਂ ਐਮਐਲਏ ਜਿਹੜਾ ਬੀਜੇਪੀ ਦਾ, ਅੱਛਾ, ਤੁਹਾਡੇ ਫਤਵੇ ਨੂੰ ਸਿਰ ਮੱਥੇ ਲੈਂਦੇ ਹਾਂ, ਵੋਟਾਂ ਤਾਂ ਸਹੀ ਗਿਣ ਲਓ ਯਾਰ। ਸਹੀ ਗਿਣ ਕੇ ਅਸੀਂ ਹਾਰ ਗਏ, ਨੋ ਪ੍ਰੋਬਲਮ। ਐਂ ਥੋੜੀ ਕਰੋਗੇ ਕਿ ਇੱਧਰਲੀ ਵੋਟ ਇੱਧਰ ਨੂੰ ਕਰਤੀ, ਇੱਧਰ ਨੂੰ ਕੱਟਤੀ, ਇਹਨੂੰ ਕੱਟਤੀ, ਇਹਨੂੰ ਜਿਤਾਤਾ। ਇਹ ਥੋੜੀ ਹੁੰਦਾ, ਹਾਂ ਵਾਲੇ ਹਾਂ ਕਹੇ, ਨਾ ਵਾਲੇ ਨਾ ਕਹੇ, ਹਾਂ ਵਾਲੋਂ ਕੀ ਜੀਤ ਹੋਈ, ਹਾਂ ਵਾਲੋਂ ਕੀ ਜੀਤ ਹੋਈ, ਬਿੱਲ ਪਾਸ। ਲੈ, ਆਹ ਡੈਮੋਕ੍ਰੇਸੀ ਥੋੜੀ ਹੈ ਯਾਰ। ਸੋ ਕਿਰਪਾ ਕਰਕੇ ਤੁਸੀਂ ਯੰਗ ਜਨਰੇਸ਼ਨ ਹੈ ਕਾਫੀ ਮੈਨੂੰ ਨਜ਼ਰ ਆ ਰਿਹਾ, ਥੋੜਾ ਜਿਹਾ ਜ਼ਰੂਰ ਸੋਚਿਓ ਇਸ ਬਾਰੇ। ਵੋਟ ਜਿਹਨੂੰ ਮਰਜ਼ੀ ਪਾਓ, ਪਰ ਕੀ ਤੁਹਾਡੀ ਵੋਟ ਸਹੀ ਪਹੁੰਚ ਰਹੀ ਹੈ ਉੱਥੇ? ਫਿਰ ਚੰਗੇ ਬੰਦਿਆਂ ਨੂੰ ਵੋਟਾਂ ਪਾਓ, ਆਪਦੇ ਲੋਕਾਂ ਨੂੰ ਵੋਟਾਂ ਪਾਓ ਜਿਹੜੇ ਤੁਹਾਨੂੰ ਦੁੱਖ ਦਰਦ ਨੂੰ ਜਾਣਦੇ ਹੋਣ। ਹੁਣੇ ਉਹ ਚਮਰੌੜ ਦੀ ਗੱਲ ਚੱਲੀ, ਧਾਰ ਕਲਾਂ ਦੀ ਗੱਲ ਚੱਲੀ, ਜਿਹੜਾ 206 ਮੈਗਾਵਾਟ ਦਾ ਆਪਾਂ ਬਣਾ ਰਹੇ ਹਾਂ ਇੱਥੇ ਡੈਮ, ਉਹਦੀ ਗੱਲ ਚੱਲੀ, ਉਹ ਚੋਂ ਨਹਿਰਾਂ ਨਿਕਲ ਗਈਆਂ, ਗੱਲ ਚੱਲੀ। ਤੇ ਸ਼ਰਤ ਲਾ ਲਓ, ਤੁਹਾਡੇ ਐਮਪੀ ਨੂੰ ਬੁਲਾ ਲਓ, ਉਹਨੂੰ ਜੇ ਧਾਰ ਕਲਾਂ ਦਾ ਪਤਾ ਹੋਵੇ ਤਾਂ ਦੱਸ ਦੇ ਮੈਨੂੰ ਵੀ ਧਾਰ ਕਲਾਂ ਕੀ ਹੈ, ਚਮਰੌੜ ਕੀ ਹੈ। ਤੁਸੀਂ ਬੰਦਾ ਹੀ ਉਹ ਚੁਣ ਲਿਆ ਜਿਹਦਾ ਲਿੰਕ ਹੀ ਹੈ ਨਹੀਂ ਤੁਹਾਡੇ ਨਾਲ, ਜਿਹਦਾ ਤੁਹਾਡੇ ਨਾਲ ਕੋਈ ਸਬੰਧ ਹੀ ਹੈ ਨਹੀਂ, ਨਾ ਤੁਹਾਡੀਆਂ ਸਮੱਸਿਆਵਾਂ ਨਾਲ। ਵੈਨਿਟੀ ਵੈਨਾਂ 'ਚ ਰਹਿਣਾ ਹੈ, 3-4 ਘੰਟੇ ਅਸਲੀ ਫੇਸ ਹੁੰਦਾ, ਬਾਕੀ ਸਾਰੀ ਫਾਊਂਡੇਸ਼ਨ ਲਾ ਕੇ ਮੇਕਅਪ 'ਚ ਹੀ ਹੁੰਦੇ ਆ। ਮੈਂ ਵੀ ਰਿਹਾ ਉਸੇ ਕੰਮ 'ਚ ਹੀ, ਮੈਨੂੰ ਪਤਾ ਇਸ ਗੱਲ ਦਾ। ਮੈਨੂੰ ਵੀ ਪਹਿਲਾਂ ਕਹਿੰਦੇ ਰਹੇ ਆ, ਕਿੱਧਰ ਫਸ ਗਿਆ ਤੂੰ, ਕਿੱਧਰ ਗਲੀਆਂ ਨਾਲੀਆਂ ਦੇ ਮੌਕੇ ਦੇਖਦਾ ਫਿਰਦਾ, ਆ ਜਾ ਇੱਧਰ, ਬੰਬੇ ਨਜ਼ਾਰੇ ਨੇ, ਨਾਲੇ ਪੈਸੇ ਮਿਲਦੇ ਨੇ, ਨਾਲੇ ਤਾੜੀਆਂ। ਇੱਧਰ ਨਾ ਪੈਸੇ ਨੇ, ਨਾਲੇ ਗਾਲਾਂ। ਗਾਲਾਂ ਤਾਂ ਰੋਜ਼ ਹੀ ਕੱਢੀਆਂ ਮੈਨੂੰ। ਕਦੇ ਮਜੀਠੀਆ ਲੱਗਿਆ ਹੁੰਦਾ, ਕਦੇ ਉਹਦੀ ਭੈਣ ਲੱਗੀ ਹੁੰਦੀ ਹੈ, ਕਦੇ ਉਹਦਾ ਸਾਲਾ ਜੀਜਾ ਲੱਗਿਆ ਹੁੰਦਾ, ਕਦੇ ਆ ਬਾਜਵੇ ਹੋਰੀਂ ਲੱਗੇ ਹੁੰਦੇ ਆ। ਗਾਲਾਂ ਕੱਢੀਆਂ ਮੈਨੂੰ, ਮੈਨੂੰ ਹੀ ਗਾਲਾਂ ਕੱਢੀਆਂ। ਮੈਂ ਕੀ ਮਾੜਾ ਕਰਤਾ ਯਾਰ, ਮੈਨੂੰ ਦੱਸੋ ਤਾਂ ਸਹੀ। ਸਿਰਫ ਇੱਕੋ ਹੀ ਗੱਲ ਹੈ, ਫਰਸਟ੍ਰੇਸ਼ਨ ਦਾ ਇੱਕੋ ਹੀ ਪੰਗਾ ਹੈ, ਉਹਨਾਂ ਨੂੰ ਇੱਕੋ ਗੱਲ ਹਜ਼ਮ ਨਹੀਂ ਹੋ ਰਹੀ ਕਿ ਇੱਕ ਸਤੌਜ ਪਿੰਡ ਦੇ, ਇੱਕ ਛੋਟੇ ਜਿਹੇ ਪਿੰਡ ਦੇ ਮੱਝਾਂ ਦੀਆਂ ਪੂਛਾਂ ਫੜ ਕੇ ਟੋਭਿਆਂ 'ਚ ਤਾਰੀਆਂ ਲਾਉਣ ਵਾਲਾ, ਸਾਈਕਲ ਤੇ ਜਾ ਕੇ 10ਵੀਂ ਕਰਨ ਵਾਲਾ, ਪਲੱਸ 1 ਪਲੱਸ 2।